ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਤੇ ਲੋਹੇ ਦੇ ਸਮਾਨ ਨਾਲ ਲੋਡ ਟਰੱਕ ਦੇ ਟਾਇਰ ਫਟਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਈਵੇ ਤੇ ਲੋਡ ਟਰੱਕ ਦੇ ਟਾਇਰ ਫਟਣ ਨਾਲ ਵੱਡਾ ਹਾਦਸਾ ਹੋਣ ਤੋਂ ਬਾਲ-ਬਾਲ ਬਚਾਅ ਹੋ ਗਿਆ। ਉਧਰ ਹਾਈਵੇ ਤੇ ਟਰੱਕ ਦਾ ਟਾਇਰ ਫਟਣ ਕਾਰਨ ਰੋਡ ਤੇ ਵੱਡਾ ਜਾਮ ਦੇਖਣ ਨੂੰ ਮਿਲਿਆ। ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਰੋਡ ਤੇ ਲੱਗੇ ਜਾਮ ਨੂੰ ਕਲੀਅਰ ਕਰਵਾਇਆ ਅਤੇ ਇਸ ਮਾਮਲੇ ਸੰਬੰਧੀ ਸਾਰੀ ਜਾਣਕਾਰੀ ਦਿੰਦਿਆਂ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜੀ ਸਰ, ਇਹ ਜਿਹੜਾ ਅੱਜ ਜਾਮ ਲੱਗਾ ਪੁਲ ਦੇ ਉੱਪਰ, ਇਹ ਕੀ ਕਾਰਨ ਸੀਗਾ?
ਇਹ ਜਾਮ ਜਿਹੜਾ ਇੱਕ ਟਰੱਕ ਆ, ਇਹ ਲੋਹੇ ਦਾ ਭਰਿਆ ਆ ਰਿਹਾ ਸੀਗਾ ਲੁਧਿਆਣੇ ਤੋਂ ਜਲੰਧਰ ਸਾਈਡ ਵੱਲ ਨੂੰ। ਕੁਦਰਤੀ ਇਹ ਟਾਇਰ ਫਟ ਗਿਆ ਇਹਦਾ ਰੋ- ਪੁਲ ਦੇ ਉੱਤੇ ਤੇ ਜਾਮ ਲੱਗ ਗਿਆ। ਹੁਣ ਇਹ ਟਾਇਰ ਬਦਲ ਰਹੇ ਆ, ਟਾਇਰ ਬਦਲ ਕੇ ਤੇ ਆਵਾਜਾਈ ਖਿਲਾ ਦੇਣ ਲੱਗੇ ਆ।
ਤੇ ਜਿਹੜਾ ਇੱਕ ਪਿੱਛੇ ਐਕਸੀਡੈਂਟ ਹੋਇਆ, ਉਹਦਾ ਕਾਰਨ ਕੀ ਸੀਗਾ?
ਉਹ ਪਿੱਛੇ ਐਕਸੀਡੈਂਟ ਆ, ਉਹ ਕੁਦਰਤੀ ਗੱਡੀ ਪਿੱਛੋਂ ਲਿਆ ਕੇ ਉਹਨੇ ਮਾਰੀ ਆ ਤੇ ਉਸ ਬੰਦੇ ਦੇ ਸ- ਸੱਟਾਂ ਲੱਗ ਗਈਆਂ ਸੀਗੀਆਂ। ਉਹ ਸਰਕਾਰੀ ਹਸਪਤਾਲ ਦਾਖਲ ਕਰਾ ਕੇ ਤੇ ਗੱਡੀ ਸਾਈਡ ਤੇ ਕਰਾ ਦਿੱਤੀ ਆ।
ਇਸ ਗੱਡੀ ਦੇ ਵਿੱਚ ਲੱਗਾ ਕਿ ਉਹ ਅਲੱਗ ਐਕਸੀਡੈਂਟ ਹੋਇਆ ਜੀ?
ਨਹੀਂ, ਉਹ ਅਲੱਗ ਹੋਇਆ ਜੀ, ਉਹ ਐਕਸੀਡੈਂਟ ਅਲੱਗ ਹੋਇਆ।
ਠੀਕ ਹੈ ਜੀ। ਇਹ ਇਸ ਗੱਡੀ ਦਾ ਸਿਰਫ ਗ- ਟਾਇਰ ਹੀ ਪੈਂਚਰ ਹੋਇਆ?
ਇਸ ਗੱਡੀ ਦਾ ਟਾਇਰ ਹੀ ਫਟਿਆ ਬਸ।
ਤੇ ਹੁਣ ਆਵਾਜਾਈ?
ਆਵਾਜਾਈ ਇੱਕ ਸਾਈਡ ਚੱਲਦੀ ਆ ਤੇ ਇੱਕ ਇਹ ਟਾਇਰ ਬਦਲਦਾ ਆ।
ਠੀਕ। ਇਹ ਟਾਟਾ ਜਿਹੜੀ ਤੁਹਾਡੀ ਅ, ਗੱਡੀ ਆ, ਇਹ ਕੀ ਕਾਰਨ ਹੋ ਗਿਆ ਵੀ ਇੱਥੇ ਖੜੀ ਆ?
ਇਹ ਸਰ ਸਵੇਰੇ ਧੁੰਦ ਦੇ ਕਾਰਨ ਗੱਡੀ ਜਦੋਂ ਆਈ ਹੈ, ਪੁਲ ਦੇ ਉੱਤੇ ਜ਼ੋਰ ਲੱਗ ਗਿਆ, ਗੱਡੀ ਹੌਲੀ ਹੌਲੀ ਆਈ ਹੈ, ਯਕਦਮ ਉਹਦਾ ਕਨੈਕਟਰ ਸਾਈਡ ਦਾ ਟਾਇਰ ਪਾਟ ਗਿਆ ਜੀ। ਜਲੰਧਰੋਂ ਟਾਇਰ ਭੇਜੇ ਆ ਜੀ, ਮ- ਬੰਦੇ ਨਾਲ ਮਕੈਨਿਕ ਨਾਲ ਬੁਲਾਏ ਆ, ਸਾਰਾ ਕੰਮ ਚੱਲ ਰਿਹਾ ਜੀ।
ਇਹ ਪੁਲਿਸ ਪ੍ਰਸ਼ਾਸਨ ਦਾ ਸਾਥ ਕਿੱਦਾਂ ਰਿਹਾ ਤੁਹਾਡਾ?
ਠੀਕ ਰਿਹਾ ਸਾਥ ਜੀ, ਚੱਲ ਰਿਹਾ, ਮੁਲਾਜ਼ਮ ਵੀ ਖੜੇ ਆ ਸਵੇਰ ਦੇ, ਕਰ ਰਹੇ ਆ ਜੀ।
ਠੀਕ ਹੈ।
ਮਿਹਰਬਾਨੀ ਬਹੁਤ।